ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਅੱਜ ਮੈਂ ਜਾ ਰਹੀ ਸੀ ਜਲੰਧਰ ਵਾਲੀ ਸਾਈਡ ਤੇ ਮੈਂ ਸੋਚਿਆ ਕਿ ਕਿਉਂ ਨਾ ਦਰਿਆ ਦੀ ਆਪਾਂ ਜਿਹੜੀ ਆ ਵੀਡੀਓ ਬਣਾਈ ਜਾਵੇ, ਬਿਆਸ ਦਰਿਆ ਦੀ। ਠੀਕ ਹੈ ਜੀ, ਉਹ ਤੁਹਾਨੂੰ ਦਿਖਾਉਂਦੇ ਆ ਆਪਾਂ। ਬੇਟਾ, ਸਲੋ ਰੱਖਿਓ। ਦੇਖੋ ਜੀ, ਪਾਣੀ ਦਾ ਬਹਾਅ ਬਹੁਤ ਜ਼ਿਆਦਾ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਲੱਗਦਾ ਪਿਆ। ਇਧਰੋਂ ਤੇ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਪਾਣੀ ਆ ਗਿਆ ਹੋਇਆ ਜੀ। ਲੋਕ ਤੇ ਵੈਸੇ ਗੱਡੀਆਂ ਵਾਲੇ ਖੜ੍ਹ ਕੇ ਦੇਖਦੇ ਪਏ ਆ, ਬਾਕੀ ਨਹੀਂ ਖੜ੍ਹਨਾ ਚਾਹੀਦਾ। ਆ ਦੇਖੋ, ਛਾਲ ਮਾਰ ਕੇ ਨਾ ਅਗਲੀ ਸਾਈਡ। ਉਹਨਾਂ ਨੇ ਮਨ੍ਹਾ ਵੀ ਕੀਤਾ ਹੋਇਆ ਆ ਕਿ ਨਾ ਜਾਓ, ਹਨਾ, ਕਿ ਪੁਲ ਦੀਆਂ ਜਿਹੜੀਆਂ ਇਹ ਵਾਲੀਆਂ ਚਾਰ ਦੀਵਾਰੀ ਜੇ ਕੱਚੀ ਆ। ਤੇ ਪਾਣੀ ਦਿਨੋਂ ਦਿਨ ਮੈਨੂੰ ਲੱਗਦਾ ਵੱਧ ਰਿਹਾ ਹੈ, ਘਟ ਤਾਂ ਨਹੀਂ ਰਿਹਾ। ਚਲੋ, ਪਰਮਾਤਮਾ ਸਰਬੱਤ ਦਾ ਭਲਾ ਕਰੇ, ਸਭ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣ। ਤੇ ਜੋ ਵੀ ਇਸ ਮੁਸੀਬਤ ਦੇ ਨਾਲ ਭੈਣ ਭਰਾ ਕਿਸਾਨ ਵਿਚਾਰੇ ਲੜ ਰਹੇ ਨੇ, ਰੱਬ ਛੇਤੀ ਛੇਤੀ ਉਹਨਾਂ ਨੂੰ ਮਤਲਬ ਜ਼ਿੰਦਗੀ ਬਖਸ਼ੇ, ਸੇਫ ਰਹਿਣ ਆਪਣੇ ਘਰਾਂ 'ਚੋਂ, ਫਿਰ ਵਾਪਸ ਜਾ ਸਕਣ। ਤੇ ਪਾਣੀ ਦੀ ਜਿਹੜੀ ਮਾਰ ਆ, ਦੇਖਦੇ ਆ ਕਿੱਥੋਂ ਤੱਕ ਆ ਪਾਣੀ। ਤੇ ਅੱਗੇ ਅੱਗੇ ਹੋਰ ਵੀ ਨਜ਼ਰ ਆਊਗਾ ਵੈਸੇ।
ਉਧਰੋਂ ਆਉਂਦੇ ਬਣਾ ਲਿਓ ਸਾਰੇ।
ਹੈਲੋ, ਹਾਂਜੀ, ਦੇਖੋ ਜੀ ਫਰੈਂਡਸ, ਅਸੀਂ ਨਾ ਦਰਿਆ ਤੋਂ, ਜਲੰਧਰ ਵਾਲੀ ਸਾਈਡ ਤੋਂ ਵਾਪਸ ਫਿਰ ਤੋਂ ਬਿਆਸ ਵੱਲ ਜਾ ਰਹੇ ਹਾਂ। ਆ ਦੇਖੋ ਕਿੱਦਾਂ ਨਾ ਪਾਣੀ ਆ, ਦੇਖੋ ਬਹੁਤ ਸਾਰਾ ਪਾਣੀ ਆ, ਮਤਲਬ ਅੱਗੇ ਦਰਖਤ ਹੋਣ ਕਰਕੇ ਨਜ਼ਰ ਨਹੀਂ ਆ ਰਿਹਾ। ਸਲੋ ਕਰੀਂ ਬੇਟਾ, ਅੱਗੇ ਦੇਖੀਂ ਕਿੰਨਾ ਪਾਣੀ ਆ।
ਹਾਂਜੀ।
ਜਿਹੜਾ ਬਿਆਸ ਦਰਿਆ ਦਾ ਪਾਣੀ ਆ ਨਾ, ਦੇਖੋ ਢਲਾਨ ਜਿਹੜੀ ਇੱਧਰ ਨੂੰ ਆ ਨਾ, ਇਹ ਆ ਦੇਖੋ, ਇੱਥੇ ਲੋਕਾਂ ਦੀਆਂ ਪੈਲੀਆਂ ਸਾਰੀਆਂ ਬਹੁਤ ਦੂਰ ਤੱਕ ਦੇਖੋ ਕਿੰਨੀਆਂ ਡੁੱਬ ਚੁੱਕੀਆਂ ਨੇ। ਤੇ ਪਾਣੀ ਦੇਖੋ, ਬਿਲਕੁਲ ਰੋਡ ਦੇ ਨਾਲ ਤੇ ਲੱਗਣ ਹੀ ਵਾਲਾ ਆ, ਇੰਨਾ ਜ਼ਿਆਦਾ ਪਾਣੀ ਆ ਚੁੱਕਾ ਨਾ ਸਾਈਡਾਂ ਤੇ, ਮਤਲਬ ਜਲੰਧਰ ਵਾਲੀ ਸਾਈਡ ਆ, ਢਿਲਵਾਂ ਵਾਲੀ। ਤੇ ਦਰਖਤਾਂ ਦਾ ਕਰਕੇ ਅੱਗੇ ਜਿਹੜਾ ਨਜ਼ਰ ਘੱਟ ਆਉਂਦਾ, ਵੈਸੇ ਬਹੁਤ ਆ, ਬਹੁਤ ਨੁਕਸਾਨ ਹੋਇਆ। ਉਹ ਤੇ ਜਿਹੜੇ ਹੁੰਦੇ ਨਾ ਬੰਬੀਆਂ ਵਾਲੇ ਕਮਰੇ ਛੋਟੇ ਪਾਏ, ਉਹ ਵੀ ਡੁੱਬੇ ਹੋਏ ਆ। ਦੇਖੋ, ਬਾਰਿਸ਼ ਵੀ ਆ ਰਹੀ ਹੈ ਹਲਕੀ ਹਲਕੀ। ਬਾਰਿਸ਼ ਤੇ ਚਲੋ ਰੁਕਣ ਹੀ ਨਹੀਂ ਨਾ ਡਈ। ਬਾਰਿਸ਼ ਦਾ ਤੇ ਕੰਮ ਹੀ ਹੈ ਬਸ ਵੀ ਇਹਨੇ ਚੱਲੀ ਜਾਣਾ। ਆਦਮੀ ਹੈਗੇ ਵਿੱਚ?
ਉਹ ਵੇਖੋ, ਉਹ ਵੇਖੋ।
ਹਾਂ।
ਬੰਦਾ
ਪਤਾ ਨਹੀਂ ਕਿਸੇ ਸਾਈਡ ਆਪਣੇ ਕੋਈ ਜਾਂਦਾ ਹੋਊਗਾ ਪਾਸੇ ਤੇ, ਕੀ ਪਤਾ ਹਨਾ। ਰੱਬ ਹੀ ਆ, ਮਿਹਰ ਕਰੇ ਤੇ ਹੋਣੀ ਆ। ਪਰਮਾਤਮਾ ਇਹਨਾਂ ਦਾ ਛੇਤੀ ਛੇਤੀ ਜਿਹੜਾ ਦੁੱਖ ਆ, ਕਸ਼ਟ ਆ ਦੁਨੀਆ ਦੇ ਉੱਤੇ ਖਤਮ ਕਰਨ। ਦੇਖੋ ਜੀ, ਝਾੜੀਆਂ 'ਚ ਪਾਣੀ ਨਜ਼ਰ ਆ ਹੀ ਰਿਹਾ।
ਸਾਰੀ ਜਗ੍ਹਾ ਹੀ ਆ ਕਿ ਪਾਣੀ ਦਿਖੀ ਜਾ ਰਿਹਾ ਆ। ਲਾਗੋਂ ਤੇ ਦਿਖ ਰਿਹਾ ਵੈਸੇ ਝਾੜੀਆਂ 'ਚ ਪਾਣੀ, ਦੂਰ ਤੇ ਬਹੁਤ ਆ। ਦੇਖੋ, ਕਿਤੇ ਕਿਤੇ ਤੇ ਬਿਲਕੁਲ ਝਾੜੀਆਂ ਜਿਹੜੀਆਂ ਕਲੀਅਰ ਨਜ਼ਰ ਆ ਰਿਹਾ ਪਾਣੀ।
ਦੇਖੋ ਲੋਕਾਂ ਦੇ ਘਰ।
ਤੇ ਘਰ ਵੀ ਤੇ ਡੁੱਬੇ ਹੀ ਆ। ਦੇਖੋ ਜਿਹੜੇ ਬੰਬੀ ਤੇ, ਜਿਹੜੇ, ਹਾਂ, ਬੰਬੀ ਤੇ ਰਹਿੰਦੇ, ਦੇਖੀਏ ਇੱਥੇ ਇੱਕ ਮਿੰਟ। ਹਾਂ, ਲਓ ਜੀ, ਪੂਰਾ ਹੀ ਘਰ ਡੁੱਬਿਆ ਪਿਆ ਆ। ਚਲ ਗਏ ਹੋਣੇ ਵਿਚਾਰੇ, ਇੱਥੇ ਥੋੜ੍ਹੀ ਹੋਣੇ ਆ ਉਹ, ਹਨਾ ਹੁਣ।
ਬਿਲਕੁਲ।
ਉਹਨੂੰ ਕੱਢ ਕੇ ਲੈ ਗਏ ਹੋਣੇ ਨਾ ਹੈਲਪ ਕਰਨ। ਬਹੁਤ ਹੀ, ਉਹ ਤੇ ਭਈ ਸਾਰਾ ਹੀ ਡੁੱਬ ਗਿਆ।
ਹੋਟਲ ਡੁੱਬਾ ਭਲਾ?
ਇਹ ਵੀ ਦੇਖਦੇ ਆ, ਇਹ ਜਿੱਥੇ ਹੈ ਨਾ ਹੋਟਲ, ਹਾਂ, ਉਹ ਵੀ ਲੈ, ਪਾਣੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਦੇਖੋ ਜੀ ਝੋਨੇ। ਉਹ ਦੇਖੋ ਬੰਬੀ ਤੋਂ ਅੱਗੇ ਜਿਹੜਾ ਘਰ ਆ ਬਈ, ਤੁਹਾਨੂੰ ਵੀ ਨਜ਼ਰ ਆ ਹੀ ਰਿਹਾ ਹੋਣਾ, ਬੰਬੀ ਤੋਂ ਅਗਲਾ ਘਰ ਜਿਹੜਾ। ਸਹੀ ਗੱਲ ਜੇ, ਇੱਥੇ ਡਰ ਆਣ ਡਿਆ ਵਾ ਸੱਚੀ, ਪਾਣੀ ਆ ਗਿਆ। ਆਵਾਜ਼ ਵੀ ਆ।
ਨਹੀਂ।
ਪਾਣੀ ਦੇਖੋ ਕਿੱਦਾਂ ਦੌੜਨ ਡਿਆ ਉਧਰਲੀ ਸਾਈਡ, ਜਿੱਦਾਂ ਨਾ ਕਿ ਮਤਲਬ ਸਪੀਡ ਬਹੁਤ ਜ਼ਿਆਦੀ ਆ, ਅੱਗੇ ਜਾ ਰਿਹਾ ਪਾਣੀ। ਤੇ ਉਹ ਘਰ ਦੇ ਵਿੱਚ ਕੋਈ ਨਹੀਂ ਹੈਗਾ। ਮੈਨੂੰ ਲੱਗਦਾ ਉਹ ਦਰਖਤ ਦੇ ਉੱਤੇ ਉਹੀ ਨਹੀਂ ਬੈਠੇ ਬਗਲੇ।
ਹਾਂਜੀ।
ਹਾਂ, ਇੱਧਰ ਪਾਪੂਲਰ ਜਿਹੜੇ ਹੁੰਦੇ ਆ ਦਰਖਤ, ਉਹ ਲੱਗੇ ਆ। ਦੇਖੋ ਕਿੰਨਾ ਕਿੰਨਾ ਪਾਣੀ ਨਾ। ਤੇ ਇਹ ਵੀ ਹੋਟਲ ਵੀ ਦੇਖਦੇ ਭਲਾ, ਇਹ ਵੀ ਡੁੱਬਿਆ ਆ। ਹਾਂ, ਇਹ 'ਚ ਵੀ ਤੇ ਪਾਣੀ ਆਉਣਾ ਹੀ ਆਉਣਾ, ਇਹਦੇ ਲਾਗੋਂ ਦੀ ਤੇ ਲੰਘਿਆ ਆ। ਨਹੀਂ ਆਇਆ।
88 ਦੇ ਵਿੱਚ ਪਾਣੀ ਆਇਆ ਸੀ ਨਾ।
ਆਹ ਦੇਖੋ ਜੀ।
ਉਹਦੇ ਬਰਾਬਰ ਦਾ ਹੋ ਗਿਆ ਵਾ।
ਹਾਂ, ਬਿਲਕੁਲ। ਅੱਛਾ, ਅਗਲੀ ਸਾਈਡ ਨਹੀਂ ਆਇਆ, ਇਹ ਬੈਕ ਸਾਈਡ ਕੰਧ ਵੀ ਹੈਗੀ ਇਹਦੀ ਤੇ ਨਹੀਂ ਪਾਣੀ ਅੰਦਰ ਨਹੀਂ ਆਇਆ, ਆ ਸਕਦਾ ਸੀ ਵੈਸੇ। ਸਵਿਮਿੰਗ ਪੂਲ ਬਣਿਆ ਇਹਦੇ ਅੰਦਰ ਹੋਟਲ ਦੇ। ਚਲੋ ਅੱਗੋਂ ਫੇਰ ਲੈਨੇ ਥੋੜ੍ਹਾ ਬਹੁਤਾ ਹਨਾ ਵਿਊ। ਹਾਂ, ਹਾਏ, ਉਹ ਵੀ ਘਰ ਡੁੱਬੇ ਪਏ ਆ। ਮਤਲਬ ਉੱਥੇ ਵੀ ਕੋਈ ਨਹੀਂ ਹੈਗਾ, ਮੈਨੂੰ ਨਜ਼ਰ ਆ ਰਿਹਾ ਕੋਈ ਨਹੀਂ ਹੈ ਵੈਸੇ। ਅੱਗੇ ਕਰੋ ਥੋੜ੍ਹਾ ਗੱਡੀ ਨੂੰ। ਉਹ ਵਾ ਕਿਸੇ ਨੇ ਕੋਈ ਕਿਸ਼ਤੀ ਜਿਹੀ ਪਾਈ ਹੈ ਵਿਚਾਰਿਆਂ ਨੇ ਘਰਾਂ ਨੂੰ, ਜਾ ਤੇ ਰਹੇ ਆ। ਕਈ ਵਿਚਾਰੇ ਜਿਹੜੇ ਬਜ਼ੁਰਗ ਲੋਕ ਆ ਨਾ, ਉਹ ਤੇ ਬਿਲਕੁਲ ਹੀ ਨਹੀਂ ਆਪਣਾ ਘਰ ਨਹੀਂ ਛੱਡ ਰਹੇ ਜਿੰਨਾ ਮਰਜ਼ੀ। ਇਹ ਵੀ ਘਰ ਡੁੱਬਿਆ ਪਿਆ ਜੀ। ਕਹਿ ਰਹੇ ਜਿੰਨਾ ਮਰਜ਼ੀ ਕਸ਼ਟ ਆ ਜੇ, ਘਰ ਹੀ ਨਹੀਂ ਛੱਡ ਰਹੇ। ਘਰ ਛੱਡਣੇ ਬਹੁਤ ਔਖੇ ਆ ਬਈ।
ਦਰਿਆ ਆ ਗਿਆ।
ਇੱਥੇ ਰੋਕ ਹਾਂ ਮਾੜੀ ਜਿਹੀ, ਮੈਨੂੰ ਬਣਾ ਲੈਣ ਦਿਓ। ਚਲੋ, ਹਾਂਜੀ, ਆਹ ਦੇਖੋ ਜੀ, ਨਹੀਂ, ਬੱਚੇ ਗੱਡੀ ਰੋਕ ਹੀ ਨਹੀਂ ਰਹੇ, ਕਹਿੰਦੇ ਨਹੀਂ ਬਣਾਣੀ ਮੰਮਾ ਵੀਡੀਓ, ਇਹ ਤੁਸੀਂ ਏਦਾਂ ਹੀ ਦਰਿਆ ਜਿਹੜਾ ਆ ਦਿਖਾ ਦਿਓ। ਕਿਉਂਕਿ ਮੈਂ ਕਿਹਾ ਮੇਰੇ ਫਰੈਂਡਸ ਸੋਚਦੇ ਹੋਣੇ ਆ ਕਿ ਮਤਲਬ ਕਿੰਨਾ ਕੁ ਪਾਣੀ ਆ ਗਿਆ, ਕਿਉਂਕਿ ਆਪਾਂ ਵੀਡੀਓ ਦੇਖਦੇ ਆ ਨਾ, ਤੇ ਇਸ ਲਈ ਮੈਂ ਰੀਅਲ 'ਚ ਦਰਿਆ ਦੇ ਉੱਪਰ ਦੀ ਆਈ ਸੀ ਆਪਣੇ ਫਰੈਂਡਸ ਨੂੰ ਵੀਡੀਓ ਬਣਾ ਕੇ ਦਿਖਾਉਣ ਲਈ ਕਿ ਸਾਰੇ ਜਾਣੇ ਮਿਲ ਕੇ ਅਰਦਾਸ ਕਰੋ ਜੀ। ਪਰ ਲੋਕ ਨਹੀਂ ਹਟਦੇ ਜੀ, ਨਹੀਂ ਹਟਦੇ। ਦੇਖ ਲਓ ਤੁਸੀਂ, ਖੜ੍ਹੇ ਨੇ ਜੀ ਲੋਕ, ਖੜ੍ਹੇ ਨੇ ਬਿਲਕੁਲ ਜੀ।
ਕੁਛ ਨਾ ਰੁੜ੍ਹਦਾ ਪਿਆ ਵਾ, ਏਦਾਂ ਲੱਗਦਾ ਪਿਆ ਨਾ ਜਿਵੇਂ ਕੋਈ ਪਸ਼ੂ ਹੁੰਦੇ ਆ ਕੁਛ। ਪਰ ਲੋਕ, ਮੈਨੂੰ ਹੈਰਾਨਗੀ ਆ ਰਹੀ ਹੈ ਕਿ ਚੱਲਣੋਂ ਨਹੀਂ ਹਟਦੇ। ਲੋਕੀ ਚੱਲੀ ਜਾ ਰਹੇ ਆ ਪੁਲ ਦੇ ਉੱਪਰ ਉੱਤਰ ਕੇ, ਗੱਡੀਆਂ 'ਚੋਂ ਉੱਤਰ ਕੇ ਤੇ ਵੀਡੀਓ ਬਣਾ ਰਹੇ ਆ।
ਮੰਮਾ ਡਰਦਾ।
ਪਾਣੀ ਤੇ ਦੇਖੋ ਕਿੱਦਾਂ ਛੱਲਾਂ ਡਿਆ ਮਾਰਨ ਤੇ ਡਰ ਲੱਗ ਰਿਹਾ ਆ। ਕਿਸੇ ਗੱਡੀ ਨਹੀਂ ਬੱਚੇ ਖਿਲਾਰ ਰਹੇ। ਚਲੋ ਤੁਸੀਂ ਦੇਖਿਓ ਜ਼ਰੂਰ, ਦੇਖਿਓ ਜ਼ਰੂਰ, ਠੀਕ ਹੈ ਜੀ, ਕਿ ਤੁਹਾਨੂੰ ਨਜ਼ਰ ਆਂਦਾ ਪਾਣੀ। ਬਾਪ ਰੇ ਬਾਪ, ਪਤਾ ਨਹੀਂ ਕਿੱਥੇ ਤੱਕ ਕੀ ਕੁਛ ਬਣਦਾ ਪਿਆ ਦੁਨੀਆ ਦੇ ਉੱਤੇ, ਕਿੰਨਾ ਕਹਿਰ ਆਇਆ। ਬਸ ਕਰੋ ਜਲ ਦੇਵਤਾ ਜੀ, ਬਸ ਕਰੋ। ਬਹੁਤ ਹੀ ਗੁੱਸਾ ਕਰ ਲਿਆ ਬਈ ਜਲ ਦੇਵਤਾ ਜੀ ਨੇ। ਸਤਨਾਮ ਵਾਹਿਗੁਰੂ। ਮਿਹਰ ਕਰੋ ਜੀ, ਦੁਨੀਆ ਦੇ ਉੱਪਰ ਮਿਹਰ ਕਰੋ। ਦੇਖੋ ਕਬੂਤਰ ਵੀ ਦੇਖੋ ਤੁਰਿਆ ਫਿਰਨ ਡਿਆ, ਨਾ ਤੁਰ ਪੁਲ ਦੇ ਉੱਪਰ। ਆਹ ਦੇਖੋ ਜੀ, ਪੁਲਿਸ ਵਾਲਿਆਂ ਨੇ ਇੱਥੇ ਸੇਫਟੀ ਲਈ ਮਤਲਬ ਤਾਰ ਜਿਹੜੀ ਆ ਬੰਨ੍ਹੀ ਹੋਈ ਆ ਕਿ ਲੋਕ ਅੱਗੇ ਜਾ ਕੇ ਵੀਡੀਓ ਨਾ ਬਣਾ ਸਕਣ ਤੇ ਦਰਿਆ ਨੂੰ ਅੱਗੇ ਨਾ ਜਾ ਕੇ ਦੇਖਣ। ਪਰ ਜਦੋਂ ਲੋਕ ਫਿਰ ਆਪਣੀ ਆਈ ਤੇ ਆ ਜਾਂਦੇ, ਉਹ ਤਾਂ ਪੁਲਿਸ ਵਾਲਿਆਂ ਨੂੰ ਨਹੀਂ ਕੁਛ ਸਮਝਦੇ। ਮਤਲਬ ਉੱਤਰ ਕੇ ਵੀਡੀਓ ਬਣਾ ਰਹੇ ਆ ਦਰਿਆ ਦੇ ਉੱਪਰ ਖੜ੍ਹੇ ਹੋ ਕੇ। ਇਸ ਲਈ ਵਾਇਰ ਲਾਈ ਗਈ ਆ ਕਿਉਂਕਿ ਆਹ ਜਿਹੜੇ ਝਰਨੇ ਲੱਗੇ ਹੋਏ ਆ ਨਾ ਸਾਈਡਾਂ ਤੇ, ਇਹ ਥੋੜ੍ਹੇ ਜਿਹੇ ਵੀਕ ਹੋ ਗਏ ਹੋਏ ਆ ਤੇ ਕਦੇ ਵੀ ਡਿੱਗ ਸਕਦੇ ਆ। ਤੇ ਸੋ ਤੇ ਬੰਦੇ ਨੂੰ ਆਪ ਹੀ ਸਮਝ ਹੋਣੀ ਚਾਹੀਦੀ ਆ ਕਿ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨਾ ਜ਼ਿਆਦਾ ਪਾਵਰਫੁੱਲ ਨਹੀਂ ਹੁੰਦੀਆਂ, ਇਹ ਕਦੇ ਵੀ ਨੀਚੇ ਡਿੱਗ ਸਕਦੀਆਂ ਤੇ ਜਾਨ ਨੂੰ ਖਤਰਾ ਹੈ ਬਹੁਤ ਜ਼ਿਆਦਾ। ਸੋ ਅੱਜ ਜਿਹੜੀ ਮੈਂ ਵੀਡੀਓ ਪਾਣੀ ਆ ਜੀ, ਇਹ ਸਾਰੀ ਹੀ ਬਿਆਸ ਦਰਿਆ ਦੀ ਪਾਉਂਗੀ। ਤੇ ਇਹ ਮੈਂ ਇਸ ਟਾਈਮ ਬਿਆਸ ਹਾਈਵੇ ਪੁਲ ਦੇ ਉੱਪਰ ਆ ਤੇ ਮੰਦਿਰ ਵੀ ਸਾਡਾ ਡੁੱਬਿਆ ਪਿਆ ਜੀ। ਥੱਲੇ ਤੁਸੀਂ ਮੰਦਿਰ ਦੇਖ ਸਕਦੇ ਹੋਵੋਗੇ, ਗ੍ਰੀਨ ਕਲਰ ਦਾ ਨਜ਼ਰ ਆ ਰਿਹਾ। ਇੱਕ ਤੇ ਲੋਕੀ ਉਹ ਕਰ ਰਹੇ ਆ ਨਾ, ਗਣਪਤੀਆਂ ਦਾ ਬਹੁਤ ਜ਼ਿਆਦਾ ਸੀਜ਼ਨ ਆ ਇਹਨਾਂ ਦਾ, ਦਿਨ ਤਿਉਹਾਰ ਜਿਹੜਾ ਵੀ ਹੁੰਦਾ ਆ, ਵਿਸਰਜਨ ਕਰਦੇ ਪਏ ਆ। ਮੈਂ ਤੇ ਕਹਿੰਦੀ ਚੰਗਾ ਆ, ਗਣਪਤੀਆਂ ਜਿਹੜੀਆਂ ਆ ਪਾਣੀ ਦੇ ਵਿੱਚ ਰੋੜ੍ਹ ਦੇਣ, ਕਿਉਂਕਿ ਜ਼ਿਆਦਾ ਵਹਾਅ ਆ ਪਾਣੀ ਦਾ, ਨਹੀਂ ਤੇ ਗਣਪਤੀ ਜੀ ਦੀ ਬਹੁਤ ਜ਼ਿਆਦਾ ਬੇਅਦਬੀ ਹੁੰਦੀ ਆ। ਜੇ ਪਾਣੀ ਨਾ ਨਾ ਇੰਨਾ ਹੁੰਦਾ ਤੇ ਮੈਂ ਤੁਹਾਨੂੰ ਸਪੈਸ਼ਲ ਵੀਡੀਓ ਬਣਾ ਕੇ ਪਾਉਣੀ ਸੀ ਕਿ ਗਣਪਤੀਆਂ ਦੇਖੋ ਕਿੱਥੇ ਕਚਰੇ ਦੇ ਵਿੱਚ ਪਈਆਂ ਨੇ। ਥੱਲੇ ਦੇਖੋ ਢੋਲ ਵੱਜ ਰਹੇ ਨੇ ਤੇ ਗਣਪਤੀਆਂ ਦਾ ਜਿਹੜਾ ਵਿਸਰਜਨ ਕਰਨ ਲਈ ਆਏ ਨੇ ਲੋਕ, ਤੇ ਮੰਦਿਰ ਸਾਰਾ ਥੱਲੇ ਡੁੱਬਿਆ ਹੋਇਆ ਆ। ਢੋਲ ਦੀ ਆਵਾਜ਼ ਆ ਰਹੀ ਹੈ ਤੇ ਲੋਕ ਵੀ, ਉਹ ਦੇਖੋ ਜੀ, ਗਣਪਤੀਆਂ ਲੈ ਕੇ ਲੋਕ ਆ ਰਹੇ ਨੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਗਣਪਤੀਆਂ ਜਿਹੜੀਆਂ ਵਾ ਉਹ ਕਿੱਥੇ ਜਾ ਕੇ ਲੱਗਣੀਆਂ ਨੇ।
ਆਹ ਦੇਖੋ ਜੀ, ਗਣਪਤੀਆਂ ਲੈ ਕੇ ਲੰਘ ਰਹੇ ਨੇ ਸਾਰੇ। ਦੇਖੋ, ਬਹੁਤ ਰਸ਼ ਆ ਜੀ। ਸਾਰਿਆਂ ਨੇ ਗਣਪਤੀਆਂ ਫੜੀਆਂ ਹੋਈਆਂ। ਪੁਲਿਸ ਵੀ ਹੈਗੀ ਆ ਜੀ, ਬਹੁਤ ਹੈ ਪੁਲਿਸ। ਪੁਲਿਸ ਆਪਣੀ ਕਾਰਵਾਈ ਪੂਰੀ ਕਰ ਰਹੀ ਆ, ਬਾਕੀ ਤੇ ਲੋਕਾਂ ਨੇ ਤੇ ਆਪਣੀ ਮਰਜ਼ੀ ਨਾਲ ਹੀ ਚੱਲਣਾ ਆ। ਦੇਖ ਰਹੇ ਹੋ ਤੁਸੀਂ, ਬੈਰੀਅਰ ਵੀ ਲੱਗੇ ਹੋਏ ਆ ਤੇ ਅੱਗੇ ਵੀ ਬਹੁਤ ਰਸ਼ ਆ ਜੀ। ਆਹ ਦੇਖੋ ਜੀ। ਬਸ ਦੇਖੀ ਚੱਲੋ ਜੀ, ਹਰ ਇੱਕ ਦੇ ਹੱਥ ਦੇ ਵਿੱਚ ਗਣਪਤੀਆਂ। ਸਾਡੇ ਜੀ ਅੱਜ ਕੱਲ੍ਹ ਇਹ ਰੌਣਕ ਬਹੁਤ ਹੁੰਦੀ ਆ ਦਰਿਆ ਦੇ ਉੱਪਰ। ਦੇਖੋ ਜੀ, ਹਰ ਬੰਦੇ ਨੇ ਗਣਪਤੀ ਚੁੱਕੇ ਹੋਏ।
ਇੱਕ ਭਾਈ ਇੰਨਾ ਚੌੜਾ ਦੀ ਕੁਰਸੀ ਵੀ ਇੰਨੀ ਚੌੜੀ।
ਆ ਜਿੰਨਾ ਵੀ ਰਸ਼ ਸੀ ਨਾ ਇਸ ਟਾਈਮ ਪੁਲ ਦੇ ਉੱਪਰ, ਬਹੁਤ ਸਲੋ ਸਲੋ ਆਪਾਂ ਗੱਡੀ ਕੱਢੀ ਹੋਈ ਆ ਤੇ ਇੱਧਰ ਵੀ ਪਾਣੀ ਬਹੁਤ ਆ ਜੀ। ਇਹ ਪਾਣੀ ਵੈਸੇ ਹੁਣ ਨਜ਼ਰ ਨਹੀਂ ਆਣਾ ਕਿਉਂਕਿ ਅੱਗੇ ਬਸ ਜੀ। ਤੇ ਆਹ ਜਿਹੜਾ ਗੁਰਦੁਆਰਾ ਸਾਹਿਬ ਆ ਰਹੇ ਨੇ, ਮੈਂ ਇਹਨਾਂ ਦੀ ਵੀਡੀਓ ਗੁਰਦੁਆਰਾ ਸਾਹਿਬ ਦੀ ਪਾਈ ਸੀ ਜੀ ਤੁਹਾਨੂੰ। ਤੁਹਾਨੂੰ ਮੈਂ ਦਿਖਾਉਣੀ ਆ, ਗੁਰਦੁਆਰਾ ਸਾਹਿਬ ਆਪਾਂ ਲੰਘ ਕੇ ਜਾ ਰਹੇ ਆ। ਇਹ ਦੇਖੋ ਜੀ। ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਜੀ ਕਿਰਪਾ ਕਰੋ ਜੀ, ਮਿਹਰ ਕਰੋ ਦੁਨੀਆ ਦੇ ਉੱਪਰ, ਸਰਬੱਤ ਦਾ ਭਲਾ ਕਰਨਾ, ਚੜ੍ਹਦੀ ਕਲਾ 'ਚ ਰੱਖਣਾ। ਤੇ ਦੁਬਾਰਾ ਮਿਲਦੀ ਹਾਂ ਜੀ ਮੈਂ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ। Thank you.